ਅੰਦੋਲਨ ਚਲਾਉਣ ਵੇਲੇ ਕਹਿਤਾ ਸੀ ਸੈਂਟਰ ਦੀ ਸਰਕਾਰ ਨੂੰ ਵੀ ਇਹ ਉਦੋਂ ਤੱਕ ਅੰਦੋਲਨ ਜਾਰੀ ਰੱਖਾਂਗੇ ਜਦੋਂ ਤੱਕ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਜਿਵੇਂ ਕਿ MSP legal guarantee ਕਾਨੂੰਨ ਦਾ ਮੁੱਦਾ ਵਾ, ਕਿਸਾਨਾਂ ਮਜ਼ਦੂਰਾਂ ਨੂੰ ਕਰਜ਼ਾ ਮੁਕਤ ਕਰਨ ਦਾ ਸਵਾਲ ਹੈਗਾ ਵਾ, ਇਹਦੇ ਨਾਲ ਨਰੇਗਾ 200 ਦਿਨ ਉਹਦੀ ਦਿਹਾੜੀ ਚੰਗੀ ਹੋਵੇ, ਲਖੀਮਪੁਰ ਖੀਰੀ ਅਕਤੂਬਰ ਮਹੀਨੇ 'ਚ ਫੇਰ ਉਹਦੀ ਵਰੇਗੰਢ ਆ ਜਾਣੀ ਆ, ਹਜੇ ਤੱਕ ਉਹਦਾ ਇਨਸਾਫ ਸਾਨੂੰ ਮਿਲਿਆ ਨਹੀਂ ਹੈਗਾ। ਭਾਰਤ WTO ਤੋਂ ਬਾਹਰ ਆਵੇ ਅਤੇ ਆਦਿ ਮੰਗਾਂ ਜਿਹੜੀਆਂ ਸਾਡੀਆਂ ਵਾ, ਜਿਹੜੀਆਂ ਸਾਡੀਆਂ ਮੋਰਚੇ ਨਾਲ ਜੁੜੀਆਂ ਹੈਗੀਆਂ, ਉਹ ਪੂਰੀਆਂ ਕਰਨ ਦਾ ਸਵਾਲ ਹੈਗਾ ਵਾ। ਔਰ ਉਸ ਤੋਂ ਵੱਡੀ ਗੱਲ ਆ ਸਾਡੀ ਵੀ ਸਾਨੂੰ ਦਿੱਲੀ ਜਾਣ ਦਿੱਤਾ ਜਾਵੇ। ਹਾਈ ਕੋਰਟ ਨੇ ਵੀ ਕਹਿਤਾ ਵੀ ਕਿਸਾਨਾਂ ਦਾ ਰਾਹ ਖੋਲਿਆ ਜਾਵੇ। ਇਹਦੇ ਨਾਲ ਰਾਹ ਬੰਦ ਹੋਣ ਨਾਲ ਪੰਜਾਬ ਦੇ ਵਪਾਰੀਆਂ ਨੂੰ, ਪੰਜਾਬ ਦੇ ਟਰਾਂਸਪੋਰਟਰਾਂ ਨੂੰ ਤੇ ਆਮ ਜਨਤਾ ਨੂੰ ਆਵਾਜਾਈ ਦੇ ਮਸਲੇ ਤੇ ਬਹੁਤ ਦਿੱਕਤ ਹੁੰਦੀ ਆ, ਪੰਜਾਬ ਦੀ ਆਰਥਿਕਤਾ ਤੇ ਤਾਂ ਮਾੜਾ ਅਸਰ ਪੈਂਦਾ। ਪਰ ਹਰਿਆਣਾ ਸਰਕਾਰ ਸੁਪਰੀਮ ਕੋਰਟ ਚਲੀ ਗਈ, ਅਪੋਜ਼ ਕਰ ਦਿੱਤਾ ਹੈਗਾ ਇਹਨੂੰ। ਹਰਿਆਣਾ ਸਰਕਾਰ ਨਹੀਂ ਚਾਹੁੰਦੀ ਹੋਗੀ ਵੀ ਬਾਰਡਰ ਖੁੱਲੇ, ਔਰ ਜੋ ਵੀ ਪੰਜਾਬ ਹਰਿਆਣੇ ਦੇ ਆਮ ਜਨਤਾ ਦਾ ਨੁਕਸਾਨ ਹੋ ਰਿਹਾ, ਇਹਦੇ ਲਈ ਕੇਂਦਰ ਅਤੇ ਹਰਿਆਣੇ ਦੀ ਸਰਕਾਰ ਜ਼ਿੰਮੇਵਾਰ ਹੈਗੀ ਆ, ਇਹਦੇ ਲਈ ਕਿਸਾਨ ਮਜ਼ਦੂਰ ਜ਼ਿੰਮੇਵਾਰ ਨਹੀਂ ਹੈਗੇ। ਇਸੇ ਸਿਲਸਿਲੇ ਵਿੱਚ ਲਗਭਗ ਪਟਿਆਲੇ 'ਚ ਪ੍ਰਸ਼ਾਸਨ ਨਾਲ ਸ਼ਾਇਦ ਮੈਨੂੰ ਲੱਗਦਾ ਪਰਸੋਂ ਸਾਡੀ ਮੀਟਿੰਗ ਹੋਵੇ, ਉਹਦੇ 'ਚ ਕੀ ਮਸਲਾ ਨਿਬੜ ਕੇ ਆਉਂਦਾ ਪਟਿਆਲੇ ਵਾਲੀ ਮੀਟਿੰਗ 'ਚ, ਇਹ ਤਾਂ ਉੱਥੇ ਪਟਿਆਲੇ ਮੌਕੇ ਤੇ ਦੋਵੇਂ ਫੋਰਮ ਆਪਣੀ ਉਹ ਦੱਸਣਗੇ ਗੱਲਬਾਤ। ਔਰ ਇਹਦੇ ਨਾਲ ਦੀ ਨਾਲ ਜਿਵੇਂ ਹਰਿਆਣੇ ਦੇ ਵਿੱਚ ਬਹੁਤ ਜਲਦਬਾਜ਼ੀ 'ਚ ਇਲੈਕਸ਼ਨਾਂ ਕਰਾਉਣ ਦਾ ਫੈਸਲਾ ਕੀਤਾ, ਇਹ ਦੇਸ਼ ਦੇ ਇਤਿਹਾਸ ਵਿੱਚ ਪਹਿਲੀ ਵਾਰ ਹੋ ਰਿਹਾ ਜਦੋਂ ਦਾ ਪੰਜਾਬ ਹਰਿਆਣੇ ਦੀ ਪੰਜਾਬ ਤੇ ਮਹਾਰਾਸ਼ਟਰ ਦੀ ਸੌਰੀ ਹਰਿਆਣੇ ਤੇ ਮਹਾਰਾਸ਼ਟਰ ਦੀ ਇਕੱਠੀ ਇਲੈਕਸ਼ਨ ਹੁੰਦੀ ਹੁੰਦੀ ਸੀ, ਇਹ ਪਹਿਲੀ ਵਾਰ ਹੋ ਰਿਹਾ ਵਾ ਵੀ ਮਹਾਰਾਸ਼ਟਰ ਨੂੰ ਅੱਡ ਕੀਤਾ ਗਿਆ ਵਾ। ਜਿਹੜੇ ਇਲੈਕਸ਼ਨ ਕਮਿਸ਼ਨ ਨੇ ਉਹ ਬੇਸ਼ੱਕ ਨਿਰਪੱਖ ਨੇ, ਆਜ਼ਾਦ ਚੋਣਾਂ ਕਰਾਉਣ ਦਾ ਦਾਅਵਾ, ਪਰ ਸੱਤਾਧਾਰੀ ਪਾਰਟੀ ਨੂੰ ਬੈਨੀਫਿਟ ਦੇਣ ਦੀ ਇਹ ਕੋਸ਼ਿਸ਼ ਕੀਤੀ ਗਈ ਆ। ਔਰ 25 ਦਿਨ ਪਹਿਲੋਂ ਹਰਿਆਣੇ ਦੀ ਇਲੈਕਸ਼ਨ ਜਿਹੜੀ ਆ ਉਹ ਕਰਾਉਣ ਦਾ ਫੈਸਲਾ ਉਹਨਾਂ ਨੇ ਕਰ ਲਿਆ ਹੈਗਾ। ਉਹਨਾਂ ਨੂੰ ਲੱਗਦਾ ਵੀ ਉਹਨਾਂ ਨੇ ਜਿਹੜੀ 75 70,000 ਅਰਧ ਸੈਨਿਕ ਫੋਰਸ ਹਰਿਆਣੇ 'ਚ ਲਾ ਕੇ ਜਿਹੜੇ ਹਰਿਆਣੇ ਦੇ ਕਿਸਾਨਾਂ ਤੇ ਜ਼ੁਲਮ ਕੀਤੇ ਸੀ, ਕਿਤੇ ਲੋਕ ਭੁੱਲ ਗਏ ਆ, ਜਿਨ੍ਹਾਂ ਨੂੰ ਕਿਹਾ ਗਿਆ ਸੀਗਾ ਵੀ ਤੁਹਾਡੇ ਪਾਸਪੋਰਟ ਰੱਦ ਕਰ ਦਾਂਗੇ ਜੇ ਕਿਸਾਨ ਅੰਦੋਲਨ 'ਚ ਗਏ। ਉਹਨਾਂ ਨੇ ਕਿਹਾ ਸੀਗਾ ਵੀ ਤੁਹਾਡੀਆਂ ਜ਼ਮੀਨਾਂ ਦੇ ਵਿੱਚ ਰੈੱਡ ਐਂਟਰੀਆਂ ਕਰ ਦਾਂਗੇ ਜੇ ਤੁਸੀਂ ਕਿਸਾਨ ਅੰਦੋਲਨ 'ਚ ਜਾਓਗੇ। ਤਰ੍ਹਾਂ ਤਰ੍ਹਾਂ ਦੇ ਉਹਨਾਂ ਤੇ ਫਤਵੇ, ਉਹਨਾਂ ਦੇ ਘਰਾਂ ਤੇ ਨੋਟਿਸ ਲਾਏ ਗਏ ਸੀਗੇ। ਔਰ ਇਹ ਤੋਂ ਉਹਨਾਂ ਦੇ ਘਰ ਵਾਲੀਆਂ ਨੂੰ ਕਿਹਾ ਗਿਆ ਸੀ ਚੁੱਕ ਕੇ ਲੈ ਜਾਂਗੇ ਜੇ ਤੁਹਾਡੇ ਘਰ ਵਾਲੇ ਕਿਸਾਨ ਅੰਦੋਲਨ 'ਚ ਗਏ। ਕੀ ਹਰਿਆਣੇ ਦੇ ਲੋਕ ਇਹ ਗੱਲਾਂ ਭੁੱਲ ਜਾਣਗੇ? ਸੋ ਹੁਣ ਸੈਣੀ ਸਾਹਿਬ ਨੂੰ ਜਿਹੜੇ ਮੁੱਖ ਮੰਤਰੀ ਹਰਿਆਣਾ ਨੇ, ਉਹਨਾਂ ਦੇ ਹੁਣ ਆਉਂਦੀ ਆ ਵੀ ਤੁਰੇ ਜਾਂਦੇ ਸੀ, ਉਹਨਾਂ ਨੇ ਕਿਸਾਨ ਦੇਖ ਲਏ ਤੇ ਰਾਹ 'ਚ ਖੜ ਗਏ ਤੇ ਕਿਸਾਨਾਂ ਨਾਲ ਗੱਲਬਾਤ ਕਰ ਲਈ। ਕਹਿੰਦੇ ਕਿਸਾਨਾਂ ਨੇ ਮੰਗ ਪੱਤਰ ਵੀ ਦੇਤਾ, ਖੜੇ ਕਿਸਾਨ ਮੰਗ ਪੱਤਰ ਲਿਖ ਵੀ ਦਿੰਦੇ ਆ, ਝੱਟ ਹਰਿਆਣੇ ਦੇ ਮੁੱਖ ਮੰਤਰੀ ਲੈ ਵੀ ਜਾਂਦੇ ਆ। ਇਹ 10 ਸਾਲਾਂ ਬਾਅਦ ਕਿਉਂ ਕਿਸਾਨਾਂ ਨਾਲ ਚੇਤੇ ਆ ਰਿਹਾ? ਜਿਹੜੇ ਸ਼ੰਭੂ ਤੇ ਬੈਠੇ ਕਿਸਾਨ ਆ ਉਹਨਾਂ ਨਾਲ ਤਾਂ ਗੱਲ ਕਰਕੇ ਕੋਈ ਰਾਜੀ ਨਹੀਂ ਹੈਗਾ, ਕਿਉਂਕਿ ਇਹ ਇਲੈਕਸ਼ਨ ਸਟੰਟ ਸੀਗਾ ਵੀ ਮੈਂ 24 ਫਸਲਾਂ ਤੇ MSP ਦਊਂਗਾ।
ਅਸਲ ਹਰਿਆਣੇ 'ਚ ਵੀ ਦੋ ਫਸਲਾਂ ਤੋਂ ਇਲਾਵਾ ਬਾਕੀ ਫਸਲਾਂ ਤੇ MSP ਨਹੀਂ। ਬੇਸ਼ੱਕ ਹਰਿਆਣੇ ਦੇ ਵਿੱਚ ਚੋਣਾਂ ਦੇ ਵਿੱਚ ਕਿਸਾਨ ਮਜ਼ਦੂਰ ਨੇ ਆਪਣੀ ਮਰਜ਼ੀ ਨਾਲ ਫੈਸਲਾ ਕਰਨਾ ਹੈਗਾ ਵੀ ਕਿਹਨੂੰ ਵੋਟ ਪਾਉਣੀ ਹੈ, ਕਿਹਨੂੰ ਨਹੀਂ, ਪਰ ਹਰਿਆਣੇ ਦੇ ਕਿਸਾਨਾਂ ਨੂੰ ਤੁਹਾਡੇ ਮਾਧਿਅਮ ਨਾਲ ਅਪੀਲ ਕਰਾਂਗੇ, ਸ਼ਹੀਦ ਸ਼ੁਭਕਰਨ ਨੂੰ ਯਾਦ ਰੱਖਿਓ। ਇਹ ਵੀ ਯਾਦ ਰੱਖਿਓ, ਜਿਵੇਂ ਹਰਿਆਣੇ ਦੀਆਂ ਕਬੱਡੀ ਨਾਲ ਜੁੜੀਆਂ ਹੋਈਆਂ ਧੀਆਂ ਨੂੰ ਸੜਕਾਂ ਤੇ ਰੋਲਿਆ ਮੋਦੀ ਸਰਕਾਰ ਨੇ, ਔਰ ਜਿਵੇਂ ਹੁਣ ਇੱਕ 100 ਗ੍ਰਾਮ ਭਾਰ ਵੱਧ ਹੋਣ ਕਰਕੇ ਜੋ ਕੁਝ ਹੋਇਆ, ਸਾਨੂੰ ਤਾਂ ਕੁੜੀਆਂ ਫਿਰ ਰਾਜਨੀਤੀ ਦਾ ਸ਼ਿਕਾਰ ਨਜ਼ਰ ਆਉਂਦੀਆਂ ਨੇ। ਵਿਨੇਸ਼ ਫੋਗਾਟ ਹੋਵੇ, ਧੱਕਾ ਹੋਇਆ ਹੋਗਾ, ਕਿਉਂਕਿ ਉਹਨਾਂ ਨੇ ਮੋਦੀ ਸਰਕਾਰ ਦੇ ਖਿਲਾਫ ਲਗਾਤਾਰ ਆਵਾਜ਼ ਚੱਕੀ ਸੀ, ਉਹਦਾ ਸ਼ਾਇਦ ਖਾਮਿਆਜ਼ਾ ਭੁਗਤਣਾ ਉਹਨਾਂ ਨੂੰ ਪੈ ਰਿਹਾ ਹੈਗਾ। ਅਸੀਂ ਜਿਹੜੀ ਔਰਤ ਡਾਕਟਰ ਜਿਹਦੀ ਕਲਕੱਤਾ ਦੇ ਵਿੱਚ ਜਿਨਸੀ ਜ਼ਿਆਦਤੀ ਹੋਣ ਤੋਂ ਬਾਅਦ ਉਹਦੀ ਹੱਤਿਆ ਕਰ ਦਿੱਤੀ ਗਈ, ਉਹ ਡਾਕਟਰ ਦੀ ਸਾਰੀ ਹੜਤਾਲ ਦਾ ਸਮਰਥਨ ਕਰਦੇ ਹਾਂ। ਮੋਦੀ ਸਰਕਾਰ ਕੋਲੋਂ ਮੰਗ ਕਰਦੇ ਹਾਂ ਵੀ ਜਲਦੀ ਤੋਂ ਜਲਦੀ, ਚਾਹੇ ਉਹ ਪੱਛਮੀ ਬੰਗਾਲ ਦੀ ਸਰਕਾਰ ਆ, ਉਹਨਾਂ ਡਾਕਟਰਾਂ ਨਾਲ ਬਹਿ ਕੇ ਜੋ ਉਹਨਾਂ ਦੀਆਂ ਮੰਗਾਂ ਨੇ ਉਹਨਾਂ ਨਾਲ ਬਹਿ ਕੇ ਉਹ ਮੰਗਾਂ ਨਿਪਟਾਰਾ ਕੀਤਾ ਜਾਵੇ, ਕਿਉਂਕਿ ਫਿਰ ਇੰਨੀ ਦੇਰ ਤੱਕ ਜਿਹੜੀਆਂ ਸਿਹਤ ਸੇਵਾਵਾਂ ਨੇ ਹਸਪਤਾਲ 'ਚ ਬੰਦ ਹੋਣ ਕਰਕੇ ਸਮੱਸਿਆ ਆ ਸਕਦੀ ਆਮ ਜਨਤਾ ਨੂੰ। ਇਹਦੇ ਨਾਲ ਨਾਲ ਕੱਲੀ ਉਹ ਕੁੜੀ ਦੀ ਘਟਨਾ ਨਹੀਂ, ਉਹ ਘਟਨਾ ਤੋਂ ਬਾਅਦ ਮੈਂ ਅਖਬਾਰਾਂ 'ਚ ਦੇਖ ਰਿਹਾ ਦਰਜਨਾਂ ਘਟਨਾਵਾਂ ਹੋਰ ਸੂਬਿਆਂ ਵਿੱਚ ਆ ਗਈਆਂ ਔਰਤਾਂ ਨਾਲ ਜਿਨਸੀ ਜ਼ਿਆਦਤੀ ਦੀਆਂ। ਤਾਂ ਸਾਨੂੰ ਲੱਗਦਾ ਵੀ ਨਿਰਭਇਆ ਕਾਂਡ ਤੋਂ ਬਾਅਦ ਵੀ ਜਿਹੜਾ ਵੱਡਾ ਅੰਦੋਲਨ ਬਣਿਆ ਸੀ, ਸਰਕਾਰ ਨੇ ਕੋਈ ਸਬਕ ਨਹੀਂ ਸਿੱਖੇ ਹੈਗੇ, ਔਰਤਾਂ ਨਾਲ ਉਸੇ ਤਰ੍ਹਾਂ ਜ਼ਿਆਦਤੀਆਂ ਹੋ ਰਹੀਆਂ ਗੀਆਂ। ਤਾਂ ਔਰਤਾਂ ਵਾਲੇ ਮਸਲੇ ਤੇ ਸਰਕਾਰ ਨੂੰ ਇਨਸਾਫ ਦੇਣਾ ਚਾਹੀਦਾ ਹੈਗਾ ਵਾ। ਧੰਨਵਾਦ ਜੀ। मैं sarwansinghpandher, दोनों फोरमों की ओर से जो आंदोलन चल रहा है, उस आंदोलन में हमारा किसान मजदूर संघर्ष कमेटी और अन्य यूनियन का जत्था अमृतसर से जो नामा जत्था है आज शंभू बॉर्डर के लिए रवाना हो रहा। अर्ली मॉर्निंग भी सचखंड एक्सप्रेस और अन्य गाड़ियों से 400-500 किसान जब तक मैं आपसे संबोधन कर रहा हूं शंभू बॉर्डर के लिए रवाना हो चुके हैं। हमारी जो 13 फरवरी से आंदोलन शुरू हुआ है, उस आंदोलन में अब हजारों किसान मजदूर जो है लगातार बॉर्डरों पर ऊपर जा रहे हैं और आंदोलन को बल मिला। हमारी मांग रही है, तब भी हमने कह डाला था कि जब तक मोदी सरकार MSP लीगल गारंटी कानून, किसान मजदूर को कर्ज मुक्त करना, इसी के साथ साथ नरेगा 200 दिन अच्छी दिहाड़ी, लखीमपुर खीरी का इंसाफ और फसली बीमा योजना, जो अन्य मांगे हैं, उन मांगों को जब तक पूरा नहीं किया जाता तब तक आंदोलन चलेगा। और हमने ये भी कहा था आप जल्द से जल्द शंभू बॉर्डर को खोल दीजिए, जैसे हाई कोर्ट ने भी कहा था सभी बॉर्डर खुलने चाहिए, लेकिन हरियाणा सरकार ने उसे सुप्रीम कोर्ट में अपोज कर दिया और हरियाणा सरकार नहीं चाहती है कि शंभू बॉर्डर खुले। इससे पंजाब के व्यापारी का, पंजाब के ट्रांसपोर्ट का, पंजाब की आर्थिकता का बहुत बड़ा नुकसान हो रहा है।
हम आज भी चाहते हैं जितनी जल्दी हो सके वो बॉर्डर खुले और हमें देश की राजधानी में जाके पीसफुली अपना आंदोलन करने का अधिकार मिलना चाहिए। आज जो भी पंजाब और हरियाणा को मुश्किलें आ रही है, इसके लिए हरियाणा अथवा केंद्र सरकार उसके लिए जिम्मेवार है।